ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਲੈ ਕੇ ਹਾਜ਼ਰ ਅੱਜ ਇੱਕ ਹੋਰ ਨਵੀਂ ਵੀਡੀਓ। ਜਿੱਦਾਂ ਕਿ ਤੁਹਾਨੂੰ ਪਤਾ ਹੀ ਆ, ਤੇਰਾਂ ਤਰੀਕ ਦੀ ਹੈਗੀ ਲੋਹੜੀ ਤੇ ਪੰਜਾਬ ਦੇ ਦੋ ਸ਼ਹਿਰਾਂ ਦੇ ਵਿੱਚ ਲੋਹੜੀ ਬੜੇ ਧੂਮਧਾਮ ਨਾਲ ਮਨਾਈ ਜਾਂਦੀ ਹੈ। ਲੋਹੜੀ ਦੇ ਤਿਉਹਾਰ ਦੇ ਵਿੱਚ ਬਹੁਤ ਹੀ ਜ਼ਿਆਦਾ ਪਤੰਗ ਉਡਾਏ ਜਾਂਦੇ ਆ। ਇੱਕ ਹੈਗਾ ਅੰਮ੍ਰਿਤਸਰ ਸ਼ਹਿਰ ਤੇ ਦੂਜਾ ਹੈਗਾ ਲੁਧਿਆਣਾ, ਤੇ ਆਪਾਂ ਹੈਗਾ ਲੁਧਿਆਣੇ ਤੋਂ। ਅੱਜ ਆਪਾਂ ਉਡਾਵਾਂਗੇ ਪਤੰਗ ਤੇ ਪਤੰਗ ਉਡਾ ਕੇ ਪਤੰਗ ਦਾ ਮੁਕਾਬਲਾ ਕਰਾਵਾਂਗੇ। ਮੇਰੇ ਨਾਲ ਹੈਗਾ ਰੌਕਸੀ, ਉਹ ਕੈਮਰੇ ਦੇ ਬੈਕ ਸਾਈਡ ਆ, ਉਹ ਤੁਹਾਨੂੰ ਬਾਅਦ ਚੋਂ ਦਿਖਾ ਦਾਂਗੇ। ਤੇ ਅਸੀਂ ਦੋਨੇ ਪਤੰਗ ਉਡਾਵਾਂਗੇ ਤੇ ਇੱਕ ਦੂਜੇ ਦਾ ਪਤੰਗ ਵੱਢਣਾ ਹੀ। ਜਿਹਨੇ ਵੀ ਪਤੰਗ ਵੱਢਤਾ ਤੇ ਉਹ ਬੰਦਾ ਹੋਊਗਾ ਜੇਤੂ ਤੇ ਦੂਜਾ ਬੰਦਾ ਹਾਰ ਜਾਊਗਾ ਤੇ ਉਹਨੂੰ ਪਨਿਸ਼ਮੈਂਟ ਮਿਲੂਗੀ ਹਾਰੇ ਹੋਏ ਬੰਦੇ ਨੂੰ, ਤੇ ਜਿੱਤੇ ਹੋਏ ਬੰਦੇ ਨੂੰ ਕੁਛ ਇਨਾਮ ਦਿੱਤਾ ਜਾਏਗਾ। ਉਹ ਇਨਾਮ ਕੀ ਆ, ਚਲੋ ਵੀਡੀਓ ਦੇ ਆਪਾਂ ਐਂਡ 'ਚ ਦੇਖਾਂਗੇ। ਜਿਹੜੇ ਪਤੰਗ ਆ ਉਹ ਆਪਾਂ ਨਾ ਘਰੇ ਬਣਾਵਾਂਗੇ, ਆਪਾਂ ਕੋਈ ਵੀ ਬਾਜ਼ਾਰੂ ਪਤੰਗ ਨਹੀਂ ਲੈ ਕੇ ਆਵਾਂਗੇ। ਆਪਾਂ ਘਰੇ ਬਣਾ ਕੇ ਪਤੰਗ ਫਿਰ ਉਹਨਾਂ ਦਾ ਮੁਕਾਬਲਾ ਕਰਾਵਾਂਗੇ। ਤੇ ਆਓ ਜੀ, ਵੀਡੀਓ ਸ਼ੁਰੂ ਕਰਦੇ ਆ। ਤੇ ਵੀਡੀਓ ਸ਼ੁਰੂ ਹੋਣ ਤੋਂ ਪਹਿਲੇ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਜਿਹੜੀ ਵੀਡੀਓ ਨਾ ਬਹੁਤ ਹੀ ਇੰਟਰਸਟਿੰਗ ਤੇ ਬਹੁਤ ਹੀ ਵਧੀਆ ਹੋਣ ਵਾਲੀ ਆ। ਤੇ ਹਾਂਜੀ, ਆਪਾਂ ਹੁਣ ਬਣਾਉਣ ਲੱਗੇ ਆ ਪਤੰਗ। ਆਪਾਂ ਲੈਣ ਦੇ ਅਖਬਾਰ ਤੇ ਤੀਲਾਂ। ਜਿਹੜੀਆਂ ਤੀਲਾਂ ਆਪਾਂ ਪਤੰਗ ਇੱਥੇ ਡਿੱਗੇ ਹੋਏ ਸੀਗੇ, ਉਹਨਾਂ ਚੋਂ ਕੱਢ ਲਈਆਂ ਵਾ। ਤੀਲਾਂ ਹੈਗੀਆਂ ਸਾਫ਼, ਇਹਨਾਂ ਦੇ ਪਤੰਗ ਬਣਾਵਾਂਗੇ ਤੇ ਫਿਰ ਹਵਾ 'ਚ ਉਡਾਵਾਂਗੇ। ਚਲੋ ਆਜੋ, ਕਰਦੇ ਆ ਪਤੰਗ ਸਟਾਰਟ ਬਣਾਉਣੇ। ਚੱਲ ਆਜੋ। ਤੇ ਪਤੰਗਾਂ ਨੂੰ ਪਹਿਲਾਂ ਨਾ ਅਖਬਾਰ ਨੂੰ ਬਰੋਬਰ ਕੱਟਣਾ ਬਿਲਕੁਲ ਇੱਦਾਂ ਕਰਕੇ ਚੌਰਸ।
ਆਏ।
ਤੇ ਹਾਂਜੀ ਗਾਈਜ਼, ਆਪਣਾ ਜਿਹੜਾ ਪਤੰਗ ਆ ਉਹ ਬਣ ਕੇ ਅੱਧਾ ਕੁ ਬਣ ਕੇ ਤਿਆਰ ਹੋ ਗਿਆ ਵਾ। ਹੁਣ ਥੋੜ੍ਹੇ ਹੋਰ ਟੇਪ ਕਰ ਦਈਏ, ਉਡਾਉਣਾ ਵੀ ਨਾ ਹੋਵੇ, ਫੜ ਨਾ ਜਾਵੇ। ਚਲੋ ਦੇਖ, ਠੀਕ ਆ ਜੀ।
ਹਾਂ, ਓਕੇ ਆ। ਵਾਹ, ਉਹ ਨਾ ਟਿੱਪ ਲਾਈ ਸਾਲਿਆ, ਭਾਰੇ ਹੋਣਾ ਪਤੰਗ।
ਤੇ ਹਾਂਜੀ ਗਾਈਜ਼, ਆਪਣਾ ਜਿਹੜਾ ਪਤੰਗ ਆ ਬਣ ਕੇ ਤਿਆਰ ਹੋ ਗਿਆ। ਹੁਣ ਆਪਾਂ ਇਹਨੂੰ ਪਾਵਾਂਗੇ ਤਲਾਮਾਂ ਤਲੂਮਾਂ ਦੀਆਂ। ਪੂਛ ਲਾ ਦਈਏ ਇੱਕ ਥੋੜ੍ਹੀ ਜਿਹੀ ਦੀ। ਤੇ ਹਾਂਜੀ ਗਾਈਜ਼, ਸਾਡਾ ਜਿਹੜਾ ਪਤੰਗ ਬਣ ਕੇ ਉਹ ਤਿਆਰ ਹੋ ਗਿਆ ਵਾ। ਦੇਖੋ, ਘੈਂਟ ਲੱਗ ਰਿਹਾ।
ਲੱਗ ਰਿਹਾ ਛੱਜਾ, ਛੱਜਾ ਕਹਿੰਦੇ ਨੇ ਛੱਜਾ।
ਲਓ ਜੀ, ਹੁਣ ਆਪਾਂ ਇਹਨੂੰ ਪਾਵਾਂਗੇ ਤਲਾਮਾਂ, ਫਿਰ ਆਪਾਂ ਇਹਨੂੰ ਚੜਾਵਾਂਗੇ। ਤੇ ਹਾਂਜੀ, ਹੁਣ ਲੱਗ ਗਿਆ ਰੌਕਸੀ ਪਤੰਗ ਬਣਾਉਣ। ਚੱਲ ਵੀ, ਜਿਹੜਾ ਵਧਿਆ ਹੋਇਆ ਅਖਬਾਰ ਨਾ ਉਹ ਇਦਾਂ ਕੱਟਣਾ ਵਾ, ਦੇਖੋ। ਹਾਂ ਚਲੋ ਵੀ, ਡੋਰ ਫੇਰਤੀ ਹੈ। ਚਲੋ ਬਈ।
ਤੇ ਪਤੰਗ ਬਣ ਕੇ ਹੋ ਗਿਆ ਤਿਆਰ ਸਾਰਾ। ਤੇ ਹੁਣ ਰੌਕਸੀ ਲਾ ਰਿਹਾ ਪੂਛ, ਜਿੱਦਾਂ ਮੈਂ ਲਾਈ ਸੀ ਪਤੰਗ ਨੂੰ।
ਐ ਚੱਕ ਐ
ਇਹ ਉੱਡੂ, ਇਹ ਇਹ ਚਿਰੂ ਆਸਮਾਨ ਲੱਗਦਾ ਮੈਨੂੰ।
ਇਹ ਉੱਡੂ ਅਰਸ਼। ਆ ਦੇਖੋ, ਇਹ ਲਿਖਿਆ ਰੋਜ਼ਾਨਾ
ਇਹ ਵੀ ਰੋਜ਼ਾਨਾ ਸਪੋਕਸਮੈਨ। ਤੇ ਹਾਂਜੀ, ਆਪਣੇ ਪਤੰਗ ਉਹ ਬਣਾ ਕੇ ਲੈ ਆਂਦੇ ਆ। ਤੇ ਇਹ ਜਿਹੜਾ ਪਤੰਗ ਆ, ਆਹ ਪਤੰਗ ਹੈਗਾ ਮੇਰਾ, ਆਹ ਪਤੰਗ ਮੇਰਾ ਵਾ ਤੇ ਆਹ ਹੈਗਾ ਰੌਕਸੀ ਦਾ। ਚੱਲ ਵੀ ਰੌਕਸੀ, ਫੜ ਲਾ ਪਤੰਗ ਆਪਣਾ। ਤੇ ਤਲਾਮਾ ਤਲੂਮਾ ਅਸੀਂ ਪਾ ਕੇ ਲੈ ਆਂਦੀਆਂ ਵਾ, ਆਪਾਂ ਘਰ ਤੋਂ ਹੀ ਤਲਾਮਾ ਪਾ ਕੇ ਲੈ ਕੇ ਆਏ ਸੀਗੇ। ਤੇ ਹੁਣ ਆਪਾਂ ਚੜਾਵਾਂਗੇ ਪਤੰਗ, ਦੇਖਦੇ ਆ ਕਿਹੜਾ ਕਿਹੜਾ ਪਤੰਗ ਵੱਢਦਾ ਵਾ। ਤੇ ਹਾਂ, ਤਿਆਰ ਆ ਚੜਾਉਣ ਨੂੰ ਪਤੰਗ?
ਹਾਂ ਹਾਂ ਬਾਈ, ਤਿਆਰ ਆ ਪੂਰੇ।
ਤੇ ਮੁਕਾਬਲਾ ਕਰ ਲੇਗਾ?
ਕਰ ਲਾਂਗੇ, ਚੱਲ ਤੂੰ।
ਚੜਾਉਣਾ ਆਉਂਦਾ ਪਤੰਗ ਕਿ ਨਹੀਂ?
ਲੈ ਹੋਰ।
ਬਈ ਮੈਨੂੰ ਤਾਂ ਪਤੰਗ ਚੜਾਉਣਾ ਨਹੀਂ ਆਉਂਦਾ, ਇਹਨੂੰ ਚੜਾਉਣਾ ਆਉਂਦਾ। ਦੇਖੋ ਫਿਰ ਵੀ ਕਿਹਦਾ ਕਿਹਦਾ ਕੱਟਦਾ, ਕਿਸਮਤ ਹੁੰਦੀ ਆ, ਹਾਰ ਕੋਈ ਵੀ ਸਕਦਾ, ਜ਼ਰੂਰੀ ਨਹੀਂ ਹੁੰਦਾ ਬੜਾ ਐਕਸਪੀਰੀਅੰਸ ਵਾਲਾ ਬੰਦਾ ਜਿੱਤ ਸਕਦਾ ਹੁੰਦਾ। ਕਈ ਵਾਰ ਮਾੜਾ ਬੰਦਾ ਵੀ ਜਿੱਤ ਜਾਂਦਾ ਹੁੰਦਾ ਵਾ। ਜਿਹੜਾ ਪਤੰਗ ਮੈਨੂੰ ਚੜਾਉਣਾ ਨਹੀਂ ਆਉਂਦਾ ਤੇ ਇਹਨੂੰ ਚੜਾਉਣਾ ਆਉਂਦਾ ਵਾ। ਤੇ ਦੇਖਦੇ ਆ ਕਿਹੜਾ ਜਿੱਤਦਾ। ਚਲੋ ਕਰਦੇ ਆ ਵੀਡੀਓ ਸ਼ੁਰੂ। ਹਾਂ, ਜਿਹੜਾ ਰੌਕਸੀ ਦਾ ਪਤੰਗ ਚੜ ਗਿਆ ਤਾਂ ਦੇਖ ਲਓ, ਆਹ ਦੇਖੋ ਘਰੇ ਬਣਾਇਆ ਪਤੰਗ ਇਹ ਲਾਤਾ ਟੀਸੀ ਦਾ, ਉਹਦੀ ਚੜ ਗਿਆ ਓਏ ਰੌਕਸੀ ਮੇਰੇ ਵਾਲਾ।
ਆਏ ਵੀਰੇ, ਬਚਪਨ ਚ ਬਥੇਰੇ ਕੰਮ ਕੀਤੇ ਆ, ਇਹ ਤਾਂ ਹੁਣੀ ਛੱਡੇ ਆ।
ਆਹ ਦੇਖੋ ਜੀ। ਤੇ ਗਾਇਜ਼ ਮੈਨੂੰ ਨਾ ਇਦਾਂ ਲੱਗਦਾ ਸੀਗਾ ਮੈਂ ਯਾਰ ਪਤੰਗ ਬਣਾ ਬਣਾ ਤਾਂ ਲਏ ਘਰੇ ਪਤੰਗ ਆਪਾਂ, ਚੜ੍ਹਨੇ ਪਤਾ ਨਹੀਂ ਨਹੀਂ ਚੜ੍ਹਨੇ ਨਾ, ਇਹ ਨਹੀਂ ਪਤਾ ਸੀਗਾ। ਦੇਖੋ ਚੜ੍ਹ ਗਿਆ ਬਿਲਕੁਲ, ਕਿੰਨਾ ਵਧੀਆ ਲੱਗਦਾ ਨਾ। ਆ ਜਿਹੜਾ ਰੌਕਸੀ ਦਾ ਪਤੰਗ ਚੜਿਆ ਹੋਇਆ ਤਾਂ, ਤੇ ਮੇਰੇ ਵਾਲਾ ਪਿਆ ਵਾ, ਮੇਰੇ ਵਾਲਾ ਆਹ ਪਿਆ ਏ, ਤੇ ਮੇਰੇ ਵਾਲਾ ਇਹ ਆ ਪਿਆ ਵਾ ਉਹ ਅੰਬਰਾਂ ਦੇ ਚ। ਉਹ ਸ਼ਰਮ ਕਰ ਲੈ ਸ਼ਰਮ, ਉੱਠ ਖੜ ਤੂੰ ਵੀ ਮਾੜਾ ਮੋਟਾ। ਤੇ ਗਾਇਜ਼ ਜਿਹੜੀ ਹਵਾ ਨਾ ਉਹ ਬਹੁਤ ਤੇਜ਼ ਆ, ਤਾਂ ਨਾ ਪਤੰਗ ਮੇਰਾ ਸੰਭਲਦਾ ਨਹੀਂ ਪਿਆ, ਆਪਣੇ ਸੰਭਾਲ ਨਹੀਂ ਰਿਹਾ ਵਾ। ਇਹ ਸੰਭਲ ਗਿਆ, ਦੇਖੋ ਉੱਪਰ ਜਾ ਰਿਹਾ ਵਾ,
ਇੱਧਰ ਦਿਖਾ, ਇੱਧਰ ਬਣਾ, ਇੱਧਰ
ਆਓ ਦੇਖੋ।
ਉਹ ਡਾਲਾ। ਆ ਦੇਖੋ ਵੀਰੇ, ਆ ਕੀ ਕਰ ਰਿਹਾ। ਇਹਦੇ ਵੱਜ ਦਾ ਰੋਗ ਹੈ ਨਹੀਂ, ਮੈਂ ਲਾਇਆ ਹਿਸਾਬ ਹੈ ਨਹੀਂ, ਹੈ ਨਹੀਂ, ਬਾਸ ਚੇਪੀਆਂ ਲਈ ਚੱਲ। ਉਹ
ਹਾਂਜੀ, ਆ ਇਹਦਾ ਪਤੰਗ ਚੜੀ ਜਾਂਦਾ ਵਾ, ਮੇਰਾ ਪਤੰਗ ਹਜੇ ਤੱਕ ਚੜਿਆ ਨਹੀਂਗਾ। ਆ ਓ ਹੈਲੋ, ਉੱਠ ਖੜੇ, ਉੱਠਣਾ ਤੂੰ ਵੀ।
ਮੰਗੇ,
ਓਏ ਆ ਕੀ ਫਸਾਲਿਆ ਵਿੱਚ ਦੇ?
ਉਹ ਬੂਟਾ ਪੱਟ ਲਿਆ, ਡੋਰ ਫਸ ਗਈ ਸੀ। ਆ ਦੇਖੋ ਜੀ, ਮੰਗੇ ਦਾ ਆਖਿਰਕਾਰ ਪਤੰਗ ਚੜ੍ਹ ਹੀ ਗਿਆ, ਬੜੀ ਮੁਸ਼ਕਲ ਨਾਲ ਚੜਿਆ। ਉਹ ਉੱਪਰ ਮੇਰਾ ਵਾ ਤੇ ਆ ਥੱਲੇ ਮੰਗੇ ਦਾ ਵਾ। ਮੰਗੇ ਪਰੇ ਲੈ ਜਾ। ਉਹ ਬਸ ਦੇਖਦੇ ਹੁਣ ਕਿਹਦਾ ਵੱਢਿਆ ਜਾਂਦਾ। ਆ ਦੇਖੋ, ਆ ਦੇਖੋ,
ਓਏ ਪਿੱਛੇ ਰੱਖ, ਪਿੱਛੇ ਰੱਖ, ਹੈ ਨਹੀਂ ਹੈ ਨਾ ਭਾਈ ਪੇਚਾ।
ਆਹ ਦੇਖੋ।
ਉਹ ਦੋ ਮਿੰਟ ਸਵਾਦ ਤਾਂ ਲੈ ਲੈਂਦੇ ਮਾੜਾ ਜਿਹਾ।
ਸੋ ਆ ਦੇਖੋ ਮੰਗਾ ਕਿਹੜਾ ਸਵਾਦ ਹਜੇ ਨਾ ਵੱਢਦੇ, ਕਿਉਂਕਿ ਵੱਢਿਆ ਜਾਣਾ ਪਤੰਗ ਮੰਗੇ ਦਾ ਹੀ ਆ। ਆ ਦੇਖੋ
ਹਾਂ
ਹੱਟੀਓਂ ਲਿਆਂਦਾ ਪਿੰਨਾ ਪੱਕੀ ਡੋਰ ਦਾ।
ਭਾਈ, ਜਿਹੜਾ ਪਤੰਗ ਆ ਮੈਂ ਮਸਾਂ ਨਾ ਬੜੀ ਮਿਹਨਤ ਨਾਲ ਚੜਾਇਆ ਵਾ ਇਹ, ਕੋਈ ਮੈਨੂੰ ਚੜਾਉਣਾ ਨਹੀਂ ਆਉਂਦਾ ਪਤੰਗ। ਤੇ ਇੱਕ ਤਾਂ ਘਰੇ ਬਣਾਏ ਹੋਏ ਪਤੰਗ ਆ, ਪਰ ਇੱਕ ਗੱਲ ਹੈਗੀ ਆ, ਇਹ ਬਾਜ਼ਾਰੂ ਪਤੰਗ ਤੇ ਘਰੇ ਬਣਾਏ ਪਤੰਗ 'ਚ ਬੜਾ ਫਰਕ ਫਰਕ ਆ। ਪਤੰਗ ਬੜਾ ਘੈਂਟ ਬਣਿਆ ਵਾ, ਤੁਸੀਂ ਵੀ ਘਰੇ ਟਰਾਈ ਕਰਿਓ ਕਿਤੇ। ਤੇ ਪਤੰਗ ਬਹੁਤ ਵਧੀਆ ਬਣਿਆ
ਆਵੇ
ਜੀ। ਉਹ ਆਹ ਪਤੰਗ ਮੇਰਾ ਵਾ, ਆ ਦੇਖੋ ਆਹ ਪਤੰਗ ਮੇਰਾ ਵਾ, ਇੱਧਰ ਰੌਕਸੀ ਦਾ ਉੱਡਦਾ ਪਿਆ ਵਾ।
ਜਾਵੇ ਮੇਰਾ ਬਹੁਤ ਉੱਪਰ ਪੈਸਾ ਹੀ ਲੱਗਣਾ ਹੈਗਾ ਇੰਨਾ, ਡੋਰ ਛੱਡ ਦੇ।
ਤੇ ਹਾਂਜੀ, ਜਿਹੜਾ ਮੇਰਾ ਪਤੰਗ ਉਹ ਵੱਢਿਆ ਗਿਆ ਵਾ ਤੇ ਰੌਕਸੀ
ਆਪਾਂ ਹੋ ਗਏ ਜੇਤੂ।
ਆ ਜਾ ਰਿਹਾ ਮੇਰਾ ਪਤੰਗ। ਹਾਂ, ਖੁਸ਼ ਆ ਹੁਣ?
ਓ ਆਪਾਂ ਵੜਤਾ ਪਤੰਗ, ਉਹ ਸਿਰੇ ਤੇ ਆਪਣਾ ਪਤੰਗ ਲੈ, ਇਹਦੇ ਨਾਲ ਖੇਡ ਲਾ ਹੁਣ ਜਿਹੜਾ ਖੇਡਣਾ।
ਓਏ ਯਾ ਯਾ ਇਸ ਬੰਦੇ ਨੇ ਮੇਰਾ ਪਤੰਗ ਦਿੱਤਾ ਵੱਢ, ਮੈਨੂੰ ਕਹੀ ਵੀ ਆ ਨਾ ਮੇਰੇ ਤੋਂ ਨਹੀਂ ਵੱਢਿਆ ਜਾਣਾ। ਹਾਂਜੀ ਗਾਇਸ, ਜਿਹੜਾ ਮੇਰਾ ਪਤੰਗ ਆ ਉਹ ਗਿਆ ਵੱਢਿਆ ਤੇ ਮੈਂ ਗਿਆ ਹਾਰ, ਤੇ ਜੇਤੂ ਸਾਡਾ ਰੌਕਸੀ। ਤੇ ਹੁਣ ਮੇਰੇ ਲਈ ਪਨਿਸ਼ਮੈਂਟ ਹੋਊਗੀ ਕੋਈ। ਪਨਿਸ਼ਮੈਂਟ ਕੀ ਆ ਦੇਖੋ ਕਿਹੜੀ ਪਨਿਸ਼ਮੈਂਟ ਦਿੰਦਾ ਇਹ। ਤੇ ਇਹ ਜਿੱਤ ਗਿਆ। ਤੇ ਪਨਿਸ਼ਮੈਂਟ ਕੀ ਦੇਂਗਾ ਤੂੰ ਮੈਨੂੰ ਹੁਣ?
ਖਾਵਾਂਗੇ ਚੈਸਟ
ਹੈਂ, ਕੀ ਪਨਿਸ਼ਮੈਂਟ ਦੇਣਾ?
ਪਾਰਟੀ ਸ਼ਾਮ ਦੀ
ਕੀ ਖਾਣਾ?
ਖਾਵਾਂਗੇ ਚੈਸਟ, ਚੈਸਟ ਮੁਰਗੇ ਦੀ ਚੈਸਟ ਖਾਵਾਂਗੇ ਆਪਾਂ, ਸਟੀਮ ਚ।
ਕੀ ਉਹ ਕੀ ਹੁੰਦਾ ਵਾ? ਨਹੀਂ ਜਾਇਜ਼ ਦੱਸ।
ਜੈ ਜੂ ਸਾਲਿਆ।
ਤੇ ਹਾਂਜੀ
ਚਾਪ ਖਾ ਕੇ ਆਵਾਂਗੇ ਵੀਰੇ, ਚਾਪ। ਆਏ ਆਪਾਂ ਖਾਣੀ ਚਾਪ, ਚਾਪ ਖਾਣੀ ਬਈ।
ਨਹੀਂ ਕੀ ਖਾਣੀ ਆ? ਤੇ ਹਾਂਜੀ ਗਾਈਜ਼, ਤੇ
ਦੋ ਸੌ ਰੁਪਏ ਲਾਉਣਾ ਤੇਰਾ ਬਾਸ ਟੋਟਲੀ,
ਤੇ ਹੁਣ ਜਿਹੜਾ ਪਤੰਗ ਹੀ ਉਡਾਇਆ ਸੀਗਾ ਤੇ ਪਤੰਗ ਜਿਹੜੇ ਬਣਾ ਕੇ ਉਡਾਏ ਆ ਤੇ ਉਹ ਮੇਰਾ ਵੱਢਿਆ ਗਿਆ ਵਾ। ਤੇ ਰੌਕਸੀ ਹੁਣ ਕਹਿ ਰਿਹਾ ਵਾ ਕਿ ਮੈਨੂੰ ਚਾਪ ਖਵਾਉਣੀ ਆ। ਕਿੰਨੇ ਦੀ ਪਲੇਟ ਆ ਚਾਂਪ ਦੀ?
ਦੋ ਸੌ ਦੀ ਓਨਲੀ।
ਤੇ ਦੋ ਸੌ ਦੀ ਚਾਂਪ ਦੀ ਪਲੇਟ, ਤੇ ਉਹ ਮੈਨੂੰ ਹੁਣ ਇਹਨੂੰ ਖਵਾਉਣੀ ਪੈਣੀ ਆ ਚਾਂਪ, ਤੇ ਇਹ ਮੇਰੀ ਪਨਿਸ਼ਮੈਂਟ ਆ। ਤੇ ਚਲੋ ਕੋਈ ਗੱਲ ਨਹੀਂ, ਪਤੰਗ ਵੱਢਿਆ ਕੋਈ ਚੱਕਰ ਵਾਲੀ ਗੱਲ ਨਹੀਂ, ਕਿਉਂਕਿ ਮੈਨੂੰ ਨਾ ਬਾਹਲੇ ਪਤੰਗ ਚੜਾਉਣੇ ਨਹੀਂ ਆਉਂਦੇ, ਮੈਂ ਕਦੇ ਚੜਾਏ ਨਹੀਂ ਪਤੰਗ, ਨਾ ਮੈਨੂੰ ਚੜਾਉਣੇ ਆਉਂਦੇ ਆ। ਪਹਿਲੀ ਵਾਰ ਪਤੰਗ ਵਿੱਚ ਇਹ ਚੜਾ ਰਿਹਾ ਸੀ ਮੇਰਾ, ਕਿਤੇ ਕਿਤੇ ਮੈਂ ਚੜਾਇਆ ਤੇ ਮਸਾਂ ਹੀ ਚੜਿਆ ਮੇਰਾ ਪਤੰਗ, ਮਤਲਬ ਬਹੁਤ ਮੁਸ਼ਕਲ ਨਾਲ ਚੜਿਆ ਪਤੰਗ ਮੇਰੇ ਤੋਂ। ਇਹਨੇ ਤਾਂ ਆਉਂਦੇ ਸਾਰੀ ਅਜੇ ਪਤੰਗ ਫੜਿਆ ਹੀ ਆ, ਉਹ ਹਵਾ 'ਚ ਗਿਆ ਤੇ ਨਾਲ ਹੀ ਉੱਡ ਗਿਆ ਸੀ ਪਤੰਗ ਇਹਦਾ। ਤੇਰਾ ਮੇਰੇ ਵਾਲਾ ਪਤੰਗ ਉਹ ਚੜਿਆ ਨਹੀਂ ਸੀ ਜਲਦੀ, ਮਸਾਂ ਚੜਾਇਆ ਤੇ ਉਹਨੇ ਦੋ ਮਿੰਟ ਮਸਾਂ ਚੜ੍ਹੇ ਨੂੰ ਹੋ ਗਿਆ ਤੇ ਵੱਢ ਕੇ ਇਹਨੇ ਉਹ ਮਾਰਿਆ, ਅਗਲਾ ਗਿਆ ਜਿੱਤ। ਤੇ ਹੁਣ ਆਪਾਂ ਨੂੰ ਇਹਨਾਂ ਨੂੰ ਪਾਰਟੀ ਕਰਨੀ ਪੈਣੀ ਆ।
ਹੁਣ ਪਤੰਗ ਰੋਕਸੀ ਵੀਰੇ ਥੱਲੇ ਲਾਵਾਂਗੇ।
ਤੇ ਗਾਈਜ਼ ਇੱਕ ਗੱਲ ਹੋਰ ਆ, ਤੇ ਤੇ ਲੋਹੜੀ ਦਾ ਤਿਉਹਾਰ ਚੱਲ ਰਿਹਾ ਵਾ, ਜਿੱਦਾਂ ਕਿ ਤੁਹਾਨੂੰ ਪਤਾ ਹੀ ਪਤੰਗ ਬਹੁਤ ਚੜ੍ਹਦੇ ਪਏ ਆ। ਜਿਹੜੇ ਆਪਣੇ ਨਾ ਗਰਦਨਾਂ ਗੁਰਦਨਾਂ ਤੇ ਮਫਰਲ ਪਾ ਕੇ ਰੱਖਿਆ ਕਰੋ, ਕਿਉਂਕਿ ਉਹ ਰਸਤੇ ਦੇ ਵਿੱਚ ਇੱਕਦਮ ਡੋਰ ਆ ਗਿਆ ਨਾ, ਗਲੇ 'ਚ ਫਸ ਜਾਂਦੀ ਹੈ ਤੇ ਆਪਣਾ ਕੋਈ ਵੀ ਹਾਦਸਾ ਹੋ ਸਕਦਾ ਵਾ।
ਆਹ ਦਿਖਾ ਦੇ ਨੁਕਸ ਇੱਧਰ।
ਤੇ ਲੋਕਾਂ ਨੂੰ ਮੈਂ ਕਹਿੰਦਾ ਜਿਹੜੀ ਚਾਈਨਾ ਡੋਰ ਤੇ ਪਰਹੇਜ਼ ਕਰਨਾ ਚਾਹੀਦਾ ਵੇ, ਨਾ ਚੜਾਓ ਇਹਨਾਂ ਨਾਲ। ਕੋਈ ਲੋੜ ਨਹੀਂ ਕਿਤੇ ਤੁਹਾਨੂੰ ਵਰਲਡ ਕੱਪ ਮਿਲਣ ਲੱਗਿਆ ਕਿ ਚਾਈਨਾ ਸਭ ਤੋਂ ਪੱਕੀ ਡੋਰ ਨਾਲ ਪਤੰਗ ਚੜਾਵਾਂਗੇ ਤੇ ਪਤੰਗ ਲੋਕਾਂ ਦੇ ਵੱਢ ਵੱਢਾਂਗੇ ਨਾ, ਕੋਈ ਮਤਲਬ ਕਿ ਕੋਈ ਇਨਾਮ ਨਹੀਂ ਮਿਲਣੇ ਆਪਾਂ ਨੂੰ ਉੱਥੇ। ਤੇ ਮਤਲਬ ਕਿ ਇੰਜੋਇਮੈਂਟ ਲਈ ਕੋਈ ਵੀ ਕੰਮ ਕਰਨਾ ਇੰਜੋਇਮੈਂਟ ਲਈ ਕਰੋ ਤੇ ਕਿਸੇ ਦੀ ਜਾਨ ਦੇ ਦੁਸ਼ਮਣ ਨਾ ਬਣੋ, ਮਤਲਬ ਤੁਸੀਂ ਕਿਸੇ ਦੀ ਜਾਨ ਨਾ ਲਓ। ਜਿਹੜੀ ਆਹ ਡੋਰ ਸੀਗੀ, ਆਹ ਡੋਰ ਲੈ ਕੇ ਆਏ ਸੀਗੇ ਤੇ ਇਸ ਡੋਰ ਨਾਲ ਹੀ ਪਤੰਗ ਚੜਾਏ ਆ। ਤੇ ਤੁਸੀਂ ਮਾੜਾ ਪਰਹੇਜ਼ ਕਰਿਆ ਕਰੋ ਕਿਉਂਕਿ ਲੋਕਾਂ ਦੀ ਜਾਨ ਬੜੀ ਕੀਮਤੀ ਆ, ਕਿਸੇ ਵੀ ਤਿਉਹਾਰ ਤੋਂ ਵੱਧ ਕੇ ਕੀਮਤੀ ਆ, ਠੀਕ ਹੈ ਨਾ। ਇਹ ਹੈਗਾ ਜੇਤੂ ਪਤੰਗ। ਤੇ ਹਾਂਜੀ ਗਾਇਸ, ਜੇ ਵੀਡੀਓ ਵਧੀਆ ਲੱਗੀ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਆਪਾਂ ਪਹਿਲਾਂ ਹੀ ਵੀਡੀਓ ਪਾਈਆਂ ਹੋਈਆਂ ਵਾ ਚੈਨਲ ਦੇ ਉੱਪਰ, ਇੱਕ ਮੇਰੀ ਵੀਡੀਓ ਪਈ ਹੋਈ ਆ, ਇਹ ਜੰਗਲ ਦੇ ਵਿੱਚ ਅਸੀਂ ਕ੍ਰੋਸਿੰਗ ਕੀਤੀ ਸੀਗੀ ਦੋ ਜਣਿਆਂ ਨੇ, ਤੇ ਉਹ ਵੀਡੀਓ ਤੇ ਵਿਊ ਬਹੁਤ ਘੱਟ ਆਏ ਆ। ਤੇ ਇੱਕ ਵੀਡੀਓ ਮੈਂ ਹੋਰ ਪਾਈ ਸੀਗੀ ਜਿਹਦੇ ਵਿੱਚ ਬੱਚਿਆਂ ਨੇ ਪੰਜ ਸੌ ਰੁਪਇਆ ਲੱਭਿਆ ਸੀ ਕੁਛ ਹੱਥ ਦੇ ਉੱਪਰੋਂ। ਤੇ ਹੱਥ ਜੋੜ ਕੇ ਬੇਨਤੀ ਹੈ ਤੇ ਮਾੜੀ ਜਿਹੀ ਵੀਡੀਓ ਸ਼ੇਅਰ ਕਰਦਿਆ ਕਰੋ, ਤੇ ਇਹਦੇ ਨਾਲ ਨਾ ਜਿਹੜਾ ਬੰਦੇ ਦਾ ਮਨੋਬਲ ਡਾਊਨ ਨਹੀਂ ਹੁੰਦਾ, ਹੋਰ ਗੱਲ ਕੁਛ ਨਹੀਂ। ਜੇ ਅੱਜ ਦੀ ਵੀਡੀਓ ਵਧੀਆ ਲੱਗੀ ਹੈ, ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਮਿਲਦੇ ਆ ਜੀ ਅਗਲੀ ਵੀਡੀਓ ਵਿੱਚ। ਸਤਿ ਸ਼੍ਰੀ ਅਕਾਲ।
ਚਲੋ ਹਾਂਜੀ।